ਬਾਈ ਹਮ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਆਏ ਹਾਂ ਡੰਗਰਾਂ ਵਾਲੇ ਬਰਾਂਡੇ ਦੀ ਫਿਟਿੰਗ ਕਰਨ ਜੀ। ਸਾਰੀ ਫਿਟਿੰਗ ਓਪਨ ਹੈ ਜੀ, 0.75 ਇੰਚੀ ਪਾਈਪ ਕਰਾਂਗੇ ਜੀ ਆਪਾਂ। ਕੰਮ ਆਪਣਾ ਸਟਾਰਟ ਹੈ ਜੀ। ਤੇ ਇੱਧਰ ਸਮਾਨ ਸਮੂਨ ਲਏ ਆਪਾਂ ਜੀ, ਲਾਵਾਂਗੇ ਸਾਰਾ ਕੁਛ ਓਪਨ ਆਪਾਂ। ਮੋਡੂਲਰ ਬਾਕਸ ਜੀ, PVC ਜੀ, 2.5 mm ਦੀ ਪਾਵਾਂਗੇ ਤਾਰ ਆਪਾਂ ਮੇਨ। ਜੋ ਪੁਰਾਣੀ ਫਿਟਿੰਗ ਹੈ ਸਾਰੀ ਆਪਾਂ ਇਹ ਉਖੇੜ ਦਾਂਗੇ ਸਾਰੀ ਜੀ। ਤੇ ਦਵਾਂਗੇ ਆਪਾਂ ਉਰੇ ਤਿੰਨ ਪੱਖਿਆਂ ਦੇ ਕਨੈਕਸ਼ਨ ਜੀ। ਤੇ ਨਾਲ ਨਾਲ ਲਾਵਾਂਗੇ ਆਪਾਂ ਇੱਕ ਮੋਡੂਲ, ਦੋ ਮੋਡੂਲ ਦੇ ਬਾਕਸ ਜੀ, ਤਿੰਨ ਦੇ ਜੀ, ਸੁੱਚ ਦੇ ਨਾਲ ਪਲੱਗ ਜੀ। ਇੱਥੇ ਲੱਗਣਗੀਆਂ ਦੁੱਧ ਚੋਣ ਵਾਲੀ ਮਸ਼ੀਨਾਂ ਜੀ, ਤਿੰਨੇ ਪਿੱਲਰਾਂ ਦੇ। ਜੋ ਆਪਾਂ ਨੇ ਪਾਈਪ ਉੱਪਰ ਉਹਦਾ ਪਾਤੀ ਜੀ ਓਪਨ ਜੀ। ਪੱਖਿਆਂ ਦਿੱਤੇ ਨੇ ਪੁਆਇੰਟ ਆਪਾਂ ਨੇ ਚਾਰ ਜੀ, ਤੇ ਬੱਲਮਾਂ ਤਿੰਨ ਦਿੱਤੇ ਨੇ ਜੀ, ਇੱਕ ਬਾਹਰ ਦਿੱਤਾ ਜੀ, ਦੋ ਅੰਦਰ ਜੀ। ਇੱਥੇ ਜਿਵੇਂ ਥੱਲੇ ਛੱਡੇ ਨੇ ਪਾਈਪ, ਇੱਥੇ ਪਲੱਗ ਲੱਗਣਗੇ, ਇੱਕ ਸੁੱਚ ਇੱਕ ਪਲੱਗ ਵਾਲੇ ਬੋਰਡ ਜੀ। ਇਸ ਤੋਂ ਬਾਅਦ ਕਰਾਂਗੇ ਆਪਾਂ ਵਾਇਰਿੰਗ ਜੀ। ਉੱਧਰ ਕੱਢਤੀ ਆਪਾਂ ਨੇ ਮੇਨ ਜੀ, ਉਹਦੇ ਥੱਲੇ ਆਣੇ ਗ੍ਰਿਪ ਜੀ। ਵਾਇਰਿੰਗ ਦਾ ਕੰਮ ਕਰਤਾ ਆਪਾਂ ਨੇ ਸ਼ੁਰੂ ਜੀ ਆਪਣਾ। ਆਪਾਂ ਅਲੱਗ-ਅਲੱਗ ਪੁਆਇੰਟ ਦੀ ਤਾਰ ਦੇ ਰਹੇ ਹਾਂ ਜੀ ਪੱਖੇ 'ਚ, ਤਿੰਨੇ ਤਿੰਨੇ ਪੁਆਇੰਟ ਦੇਵਾਂਗੇ। ਐਂ ਨਹੀਂ ਹੈਗਾ ਵੀ ਇੱਕ ਤੇ ਕਰਾਂਗੇ ਸਾਰੇ ਪੱਖੇ ਜਾਂ ਲਾਈਟਾਂ ਸਾਰੇ ਇੱਕ ਤੇ, ਅਲੱਗ-ਅਲੱਗ ਪੁਆਇੰਟ ਹੋਣਗੇ ਸਾਰੇ ਜੀ। ਘੁੰਗਰੂ ਚੜ੍ਹ ਰਿਹਾ ਆਪਣਾ ਉੱਪਰ। ਇਕੱਠੀਆਂ ਖਿੱਚ ਬਈ ਪੀਲੀ ਪੀਲੀ ਨਾਲ। ਲੀਲੀ ਵੱਧ ਖਿੱਚ ਲਈ ਥੋੜ੍ਹੀ ਨਿਊਟਰਲ। ਲੀਲੀ ਖਿਚਾ ਦੇ ਜੱਜੂ ਵੱਧ। ਖਿੱਚ ਲੈ, ਖਿੱਚ ਲੈ, ਕੱਲੀ ਲੀਲੀ ਖਿੱਚਦਾ ਰਹਿ। ਖਿੱਚ ਲੈ ਥੋੜ੍ਹੀ ਹੋਰ, ਬਸ। ਚਲੋ, ਇੱਧਰਲੇ ਦੇ ਬੋਰਡ ਨੂੰ ਮਿਣ ਕੇ ਤਾਰਿਆ।
ਵਾਇਰਿੰਗ ਵੂਰਿੰਗ ਦਾ ਕੰਮ ਆਪਣਾ ਨਿਬੜ ਗਿਆ ਸਾਰਾ ਜੀ। ਚਲ ਚੱਲ ਬਈ, ਚਲ ਬਈ, ਤਾਰਾਂ ਵਾਇਰਿੰਗ ਦਾ ਕੰਮ ਨਿਬੜ ਗਿਆ ਆਪਣਾ ਜੀ। ਕੁਝ ਕੁ ਸਵਿੱਚ ਆਪਾਂ ਨੇ ਪਹਿਲਾਂ ਲਾਤੇ ਜੀ, ਬੋਰਡ ਬੂਰਡ ਜੀ। ਕੰਮ ਆਪਣਾ ਫਾਈਨਲ ਤੇ ਜੀ, ਬਸ ਥੋੜ੍ਹਾ ਹੀ ਰਹਿ ਗਿਆ। ਉੱਧਰ ਕੱਢਤੀ ਆਪਾਂ ਨੇ ਮੇਨ ਜੀ, ਤੇ ਲਾ ਕੇ ਗ੍ਰਿਪ ਗਰੁੱਪ ਜੀ, ਫਿਰ ਕਰਾਂਗੇ ਆਪਾਂ ਕੰਮ ਆਪਣਾ ਫਾਈਨਲ ਜੀ। ਲਿਆ ਬਈ ਘੁੰਗਰੂ। ਕੰਮ ਹੋ ਗਿਆ ਸੀ ਆਪਣਾ ਕੰਪਲੀਟ ਜੀ, ਗ੍ਰਿਪ ਗਰੁੱਪ ਲਾ ਕੇ ਜੀ। ਇੱਧਰ ਮੇਨ ਬੋਰਡ ਆ ਗਿਆ ਆਪਣਾ ਜੀ। ਬੱਲਬਾਂ ਪੱਖਿਆਂ ਦਾ ਸਾਰਾ ਕੁਛ ਕਨੈਕਸ਼ਨ ਇੱਥੇ ਜੀ। ਕੰਮ ਆਪਣਾ ਵਧੀਆ ਲੱਗਿਆ ਜੀ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। Thank you ਜੀ, ਧੰਨਵਾਦ ਜੀ ਤੁਹਾਡਾ। ਆਪਾਂ ਚੈਨਲ ਹੈ ਜੋ Baldev Singh J2M ਜੀ, ਇਲੈਕਟ੍ਰਿਕ ਬਿਜਲੀ ਰਿਲੇਟਡ ਆਪਾਂ ਵੀਡੀਓ ਪਾਉਂਦੇ ਹਾਂ ਸਾਰੀਆਂ ਜੀ। ਪੱਖੇ ਪੁੱਖੇ ਲਾਵਾਂਗੇ ਆਪਾਂ ਜੀ ਅੱਗੇ ਗਰਮੀ 'ਚ।